ਇਸ ਪਾਲਿਸੀ ਦੇ ਤਹਿਤ ਜਿਹੜੇ Punjab ਦੇ ਕਿਸਾਨ ਨੇ, ਉਹ ਕਰੋੜਾਂਪਤੀ ਬਣ ਜਾਣਗੇ, ਕਿਉਂਕਿ ਇਹ ਜਿਹੜਾ ਪਹਿਲਾਂ ਆਪਾਂ ਜੇ ਗੱਲ ਕਰੀਏ ਪਿਛਲੇ ਟਾਈਮ ਦੇ ਵਿੱਚ ਵੱਖ-ਵੱਖ ਟਾਈਮ, ਵੱਖ-ਵੱਖ ਸਰਕਾਰਾਂ ਦੇ ਟਾਈਮ, ਜਿਵੇਂ ਲੈਂਡ ਮਾਫੀਆ ਕਾਫੀ ਜ਼ਿਆਦਾ ਸਰਗਰਮ ਰਿਹਾ। ਜਿਹੜਾ ਲਾਭ ਸੀਗਾ ਉਸ ਟਾਈਮ ਲੈਂਡ ਮਾਫੀਆ ਨੂੰ ਜਾਂ ਡਿਵੈਲਪਰਾਂ ਨੂੰ ਮਿਲਦਾ ਰਿਹਾ, ਉਹ ਜਿਹੜਾ ਲਾਭ ਆ ਇਸ ਪਾਲਿਸੀ ਤੋਂ ਬਾਅਦ ਸਿੱਧਾ ਕਿਸਾਨਾਂ ਨੂੰ ਮਿਲੂਗਾ ਤੇ ਉਹਨਾਂ ਨੂੰ ਇਸ ਪਾਲਿਸੀ ਦਾ ਬਹੁਤ ਲਾਭ ਮਿਲੂਗਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਰਿਆਂ ਨੂੰ ਵੀ ਜਿਹੜੀ ਇਹ ਪਾਲਿਸੀ ਆ, ਇਹਦੇ ਵਿੱਚ ਜਿਵੇਂ ਆਪਾਂ ਸਾਰੇ ਜਾਣਦੇ ਆ ਵੀ ਇਹਦੇ ਵਿੱਚ ਜੇ ਕੋਈ ਕਿਸਾਨ 1 ਏਕੜ ਸਰਕਾਰ ਨੂੰ ਦਊਗਾ ਤਾਂ ਉਹਦੇ ਬਦਲੇ ਦੇ ਵਿੱਚ ਸਰਕਾਰ ਉਹ ਕਲੋਨੀ ਨੂੰ ਡਿਵੈਲਪ ਕਰਕੇ ਪਰ ਏਕੜ ਦੇ ਵਿੱਚੋਂ ਲਗਭਗ ਆਪਣੇ 1000 ਦਾ ਰਿਹਾਇਸ਼ੀ ਪਲਾਟ ਆ ਜਿਹੜਾ ਉਸ ਕਿਸਾਨ ਨੂੰ ਦਿੱਤਾ ਜਾਊਗਾ ਤੇ ਨਾਲ ਦੀ ਨਾਲ ਕਮਰਸ਼ੀਅਲ ਜਿਹੜਾ ਪਲਾਟ ਆ 200 ਗਜ਼ ਦਾ ਦਿੱਤਾ ਜਾਊਗਾ। ਜੇ ਆਪਾਂ ਗੱਲ ਕਰੀਏ ਉਸ ਜਿਹੜੀ ਸਾਡੇ ਆਮ ਕੀਮਤ ਆ, ਉਹ 25 ਕੁ ਲੱਖ ਰੁਪਈਆ ਜਿਹੜੀ ਸਰਕਾਰੀ ਕੀਮਤ ਆ। ਜੇ ਆਪਾਂ ਕਮਰਸ਼ੀਅਲ ਰੇਟ ਦੀ ਗੱਲ ਕਰੀਏ ਤਾਂ ਲਗਭਗ 1 ਕਰੋੜ, 1.25 ਕਰੋੜ ਰੁਪਏ ਰੇਟ ਆ। ਪਰ ਜੇ ਉਸ ਤੋਂ ਬਾਅਦ ਜਦੋਂ ਇਹ ਪਲਾਟ ਡਿਵੈਲਪ ਹੋ ਗਿਆ, ਉਸ ਤੋਂ ਬਾਅਦ ਜਿਹੜੀ ਇਹਦੀ ਕੀਮਤ ਆ, ਡਿਵੈਲਪ ਹੋਣ ਤੋਂ ਬਾਅਦ ਜਿਹੜਾ ਆਪਣੇ ਰਿਹਾਇਸ਼ੀ ਪਲਾਟ ਆ, ਜਿਹੜੀ ਕੀਮਤ ਆ ਅੱਜ, ਉਹ ਲਗਭਗ ਡਿਵੈਲਪ ਹੋਣ ਤੋਂ ਬਾਅਦ 30,000 ਪਰ ਗਜ ਦੇ ਹਿਸਾਬ ਨਾਲ ਰੇਟ ਬਣ ਜੂਗਾ ਉਹਦਾ। ਤੇ ਜੇ ਗੱਲ ਕਰੀਏ ਆਪਾਂ ਕਮਰਸ਼ੀਅਲ ਦੀ, ਕਮਰਸ਼ੀਅਲ ਦੇ ਵਿੱਚ ਜਦੋਂ ਸਾਰਾ ਕੁਝ ਹੋਣ ਤੋਂ ਬਾਅਦ ਡਿਵੈਲਪਮੈਂਟ ਹੋਊਗੀ ਤਾਂ ਉਸ ਪਲਾਟ ਦੀ ਜਿਹੜੀ ਕੀਮਤ ਆ ਲਗਭਗ 60,000 ਦੇ ਕਰੀਬ ਹੋ ਜੂਗੀ।